ਮਹਾਰਾਜ ਨਾਮ ਦੀ ਵਡਿਆਈ ਦੱਸ ਰਹੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਛੋਟਾ ਜਿਹਾ ਸ਼ਬਦ ਹੈ ਕਿ ਨਾਮ ਤੋਂ ਬਿਨਾਂ ਜੀ ਕਿਸ ਤਰ੍ਹਾਂ ਦਾ ਹੈ। ਗੁਰਮੰਤਰ ਹੀਨਸ ਜੋ ਪ੍ਰਾਣੀ, ਗੁਰਮੰਤਰ ਹੀਨਸ ਜੋ ਪ੍ਰਾਣੀ, ਤ੍ਰਿਗੰਤ ਜਨਮ ਭ੍ਰਸਨੈ। ਤ੍ਰਿਗੰਤ ਜਨਮ ਭ੍ਰਸਨੈ। ਕੂਕਰੈ, ਸੂਕਰੈ, ਗਰਦਭੈ, ਕਾਕੈ, ਸਰਪਨੈ, ਤੁਲ ਖਲੈ। ਕੂਕਰੈ, ਸੂਕਰੈ, ਗਰਦਭੈ, ਕਾਕੈ, ਸਰਪਨੈ, ਤੁਲ ਖਲੈ। ਉਹਦਾ ਜੀਵਨ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਕੁੱਤੇ ਦਾ ਜੀਵਨ ਹੈ। ਦਰ ਦਰ ਤੇ ਭੌਂਦਾ ਹੈ, ਸੋਟੇ ਖਾਂਦਾ ਹੈ। ਜਿਸ ਤਰ੍ਹਾਂ ਸੂਰ ਦਾ ਜਨਮ ਹੈ, ਗੰਦਗੀ ਖਾਂਦਾ ਹੈ। ਜਿਸ ਤਰ੍ਹਾਂ ਗਧੇ ਦਾ ਜਨਮ ਹੈ, ਭਾਰ ਢੋਂਦਾ ਹੈ, ਡੰਡੇ ਖਾਂਦਾ ਹੈ। ਕਾਕਾ ਹੈ, ਜਿਹੜਾ ਰੂੜੀਆਂ ਦੇ ਉੱਤੇ ਪਿਆ ਵਿਸ਼ਟਾ ਖਾਂਦਾ ਹੈ। ਸਰਪਨੈ, ਜਿਹੜਾ ਉਹਨੂੰ ਦੁੱਧ ਪਿਆ, ਉਹਨੂੰ ਵੀ ਵੱਢਦਾ ਹੈ। ਤੁਲ ਖਲੈ, ਇਹੋ ਜਿਹੇ ਮੂਰਖਾਂ ਵਰਗਾ ਉਹਦਾ ਜਨਮ ਹੈ, ਜਿਹਨੂੰ ਗੁਰੂ ਕੋਲੋਂ ਨਾਮ ਨਹੀਂ ਪ੍ਰਾਪਤ ਹੋਇਆ। ਤੇ ਨਾਮ ਪ੍ਰਾਪਤ ਕਿਹਦੇ ਕੋਲੋਂ ਹੁੰਦਾ ਹੈ? ਨਾਮ ਪ੍ਰਾਪਤ ਹੁੰਦਾ ਹੈ ਦੇਹਧਾਰੀ ਗੁਰੂ ਕੋਲੋਂ। ਅਸਮਾਨੋਂ ਨਹੀਂ ਆਉਂਦਾ। ਕਿਸੇ ਨੂੰ ਆਪਣਾ ਆਪ ਸੌਂਪਣਾ ਪੈਂਦਾ ਹੈ, ਉਹਨੂੰ ਗੁਰੂ ਧਾਰਨ ਕਰਨਾ ਪੈਂਦਾ ਹੈ। ਕਿਸੇ ਨੂੰ ਕਰੇ ਜਿਹਨੂੰ ਉਚਿਤ ਸਮਝਦਾ ਹੈ, ਪਰ ਸਮੇਂ ਦੇ ਵਿੱਚ ਸਤਿਗੁਰੂ ਇੱਕੋ ਹੀ ਹੁੰਦਾ ਹੈ। ਜਿਹਨੂੰ ਸਤਿਗੁਰੂ ਕੋਲੋਂ ਨਾਮ ਮਿਲ ਗਿਆ, ਉਹਦਾ ਪਾਰ ਉਤਾਰਾ ਹੋ ਗਿਆ। ਸਾਹਿਬ ਪੰਚਮ ਪਾਤਸ਼ਾਹ ਦੇ ਵੇਲੇ ਸਿੱਖਾਂ ਨੇ ਆਉਣਾ, ਬਹੁਤ ਪਿੰਡਾਂ ਤੋਂ ਇਕੱਠਿਆਂ ਹੋ ਕੇ ਨਾ ਆਉਣਾ, ਪੈਦਲ ਰਸਤੇ ਹੁੰਦੇ ਹਨ, ਟੋਲਿਆਂ ਦੇ ਟੋਲੇ ਬਣ ਕੇ ਆਉਣਾ ਤੇ ਮਹਾਰਾਜ ਅੱਗੇ ਆਪਣੇ ਮਨ ਦੀਆਂ ਸ਼ੰਕਾ ਰੱਖਣੀਆਂ ਤੇ ਉੱਤਰ ਪੁੱਛਣੇ। ਇੱਕ ਵਾਰੀ ਸੰਗਤ ਆਈ, ਪੁੱਛਦੀ, ਮਹਾਰਾਜ, ਨਾਮ ਤੇ ਬਹੁਤ ਸਾਰੇ ਨੇ। ਕੋਈ ਸਮਾਂ ਸੀ ਲੋਕੀ ਰਾਮ ਨਾਮ ਦਾ ਉਚਾਰਨ ਕਰਦੇ ਹਨ। ਦੁਆਪਰ ਆਇਆ, ਰਾਧੇ ਕ੍ਰਿਸ਼ਨ ਰਾਧੇ ਕ੍ਰਿਸ਼ਨ ਹੋ ਗਿਆ, ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ ਹੋ ਗਿਆ। ਕਿਹੜਾ ਨਾਮ ਜਪੀਏ ਤੇ ਝਟਪਟ ਪਾਰ ਉਤਾਰਾ ਹੋ ਜਾਏ? ਐਸਾ ਕਿਹੜਾ ਨਾਮ ਹੈ ਜਿਹੜਾ ਜਪੀਏ ਤੇ ਝਟਪਟ ਪਾਰ ਉਤਾਰਾ ਹੋ ਜਾਏ? ਦੇਖੋ, ਪੂਰਾ ਸਤਿਗੁਰੂ ਕੀ ਕਹਿੰਦਾ? ਮਹਾਰਾਜ ਕਹਿੰਦੇ ਨੇ, ਨਾਮ ਕੋਈ ਵੀ ਜਪ ਲਓ, ਪਾਰ ਉਤਾਰਾ ਹੋ ਜਾਏਗਾ। ਪਰ ਤੁਹਾਡਾ ਸਵਾਲ ਹੈ ਕਿ ਕਿਹੜਾ ਨਾਮ ਜਪੀਏ ਤੇ ਝਟਪਟ ਪਾਰ ਉਤਾਰਾ ਹੋ ਜਾਏਗਾ। ਮਹਾਰਾਜ ਕਹਿੰਦੇ ਨੇ, ਬੇੜੀਆਂ ਦੇ ਪੁਲ ਹੁੰਦੇ ਨੇ ਨਾ, ਪੁਰਾਣੇ ਜ਼ਮਾਨੇ ਵਿੱਚ ਹੁੰਦੇ ਸਨ, ਪੱਤਨ ਕਹਿੰਦੇ ਸਨ। ਪੱਤਨਾਂ ਦੇ ਉੱਤੇ ਬਹੁਤ ਸਾਰੀਆਂ ਬੇੜੀਆਂ ਹੁੰਦੀਆਂ ਸਨ, ਉਹ ਪਾਰ ਕਰਦੀਆਂ ਸਨ। ਮਹਾਰਾਜ ਨੇ, ਜਿਹੜੀ ਬੇੜੀ ਵਿੱਚ ਮਰਜ਼ੀ ਬਹਿ ਜਾਓ, ਉਹ ਤੁਹਾਨੂੰ ਪਾਰ ਉਤਾਰ ਦੇਗੀ। ਪਰ ਜਿਹੜੀ ਬੇੜੀ ਦੀ ਵਾਰੀ ਆਈ ਹੋਈ ਹੈ, ਜਿਹੜੀ ਬੇੜੀ ਦੀ ਐਸ ਵੇਲੇ ਵਾਰੀ ਹੈ, ਉਸ ਬੇੜੀ ਵਿੱਚ ਬੈਠੋਗੇ ਤੇ ਝਟਪਟ ਪਾਰ ਉਤਾਰਾ ਹੋ ਜਾਏਗਾ। ਜਿਸ ਤਰ੍ਹਾਂ ਯੂਨੀਅਨਾਂ ਹੁੰਦੀਆਂ ਨੇ ਨਾ, ਜਿਹੜੀ ਟੈਕਸੀ ਦੀ ਵਾਰੀ ਹੈ, ਪਹਿਲਾਂ ਉਹਨੇ ਜਾਣਾ ਹੈ। ਸੋ ਮਹਾਰਾਜ ਕਹਿੰਦੇ ਨੇ, ਜਿਹੜੀ ਬੇੜੀ ਦੀ ਵਾਰੀ ਆਈ ਹੈ, ਉਸ ਬੇੜੀ ਵਿੱਚ ਬੈਠੋਗੇ ਤੇ ਝਟਪਟ ਪਾਰ ਉਤਾਰਾ ਹੋ ਜਾਏਗਾ। ਸਾਹਿਬ ਤੀਸਰੀ ਪਾਤਸ਼ਾਹੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਾਹੋ ਵਾਹੋ ਦਾ ਜੋ ਉਚਾਰਨ ਕੀਤਾ ਹੈ, ਤਿੰਨ ਅੰਗ ਨੇ ਪੂਰੇ, ਜਿਹਦੇ ਵਾਹੋ ਵਾਹੋ ਦੀ ਸਿਫਤ ਕੀਤੀ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਇ। ਸੋ ਪਿਆਰਿਓ, ਐਸ ਵਕਤ ਦੀ ਜਿਹੜੀ ਬੇੜੀ ਹੈ, ਜੋ ਕਿਲ੍ਹੇ ਵਾਲੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਉਹ ਨਾਮ ਹੈ ਵਾਹੋ ਵਾਹੋ, ਵਾਹੋ ਵਾਹੋ, ਵਾਹੋ ਵਾਹੋ, ਵਾਹੋ ਵਾਹੋ ਕਰਦੇ ਰਹੋ, ਜੀਵਨ ਮੁਕਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।